ਇਹ ਉਹ ਗੁਰਦੁਆਰਾ ਸੰਨ ਸਾਹਿਬ ਆ ਜਿੱਥੇ ਕਹਿੰਦੇ ਆ ਕਿ ਸੰਨ ਦੇ ਵਿੱਚੋਂ ਨਿਕਲਣ ਦੇ ਨਾਲ 84 ਕੱਟੀ ਜਾਂਦੀ ਆ। ਤਾਂ ਇੱਥੇ ਸੰਨ ਸਾਹਿਬ ਜਿਹੜਾ Baba Budha Ji ਜਦੋਂ Goindwal Sahib ਤੋਂ ਗੁਰੂ ਅਮਰਦਾਸ ਜੀ ਕਿਸੇ ਗੱਲੋਂ ਨਾਰਾਜ਼ ਹੋ ਕੇ ਆ ਗਏ ਸਨ, ਤਾਂ ਇਸ ਕਮਰੇ ਦੇ ਵਿੱਚ ਉਹਨਾਂ ਨੇ ਆ ਕੇ ਤਾਂ ਕਮਰਾ ਬੰਦ ਕਰ ਦਿੱਤਾ ਸੀ ਤੇ ਬਾਹਰ ਇੱਕ ਪੋਸਟਰ ਲਾ ਦਿੱਤਾ ਸੀ ਕਿ ਜਿਹੜਾ ਵੀ ਇਹ ਦਰਵਾਜ਼ਾ ਖੜਕਾਊਗਾ ਜਾਂ ਖੋਲੂਗਾ, ਉਹ ਮੇਰਾ ਸਿੱਖ ਨਹੀਂ।
ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਅਸਥਾਨ ਤੇ ਮਾਲ ਡੰਗਰ ਚਾਰਨ ਵਾਲੇ ਗਵਾਲਿਆਂ ਨੇ ਕੱਚਾ ਕੋਠਾ ਬਣਾਇਆ ਸੀ। ਮਹਾਰਾਜ ਉਸ ਕੋਠੇ ਦੇ ਵਿੱਚ ਬੈਠ ਕਰਕੇ ਅਕਾਲ ਪੁਰਖ ਦੇ ਨਾਲ ਸੁਰਤੀ ਜੋੜ ਕਰਕੇ ਸਮਾਧੀ ਲੀਨ ਹੋ ਗਏ। ਉਧਰ Goindwal Sahib ਗੁਰੂ ਅਮਰਦਾਸ ਸਾਹਿਬ ਜੀਆਂ ਦੇ ਦਰਸ਼ਨਾਂ ਨੂੰ ਲੋਚਦੀਆਂ ਹੋਈਆਂ ਸੰਗਤਾਂ ਬਾਬਾ ਬੁੱਢਾ ਸਾਹਿਬ ਜੀ ਕੋਲ ਪਹੁੰਚ ਕੇ ਬੇਨਤੀ ਕੀਤੀ ਕਿ ਬਾਬਾ ਜੀ, ਤੁਸੀਂ ਗੁਰੂ ਸਾਹਿਬ ਜੀ ਦੇ ਅਨੰਨ ਪਿਆਰੇ ਸਿੱਖ ਹੋ, ਤੁਹਾਨੂੰ ਗੁਰੂ ਨਾਨਕ ਸਾਹਿਬ ਜੀਆਂ ਦਾ ਵਰ ਬਖਸ਼ਿਸ਼ ਹੈ ਕਿ ਅਸਾਂ ਤੁਹਾਡੇ ਤੋਂ ਕਦੇ ਓਹਲੇ ਨਾ ਹੋਸਾਂ। ਕਿਰਪਾ ਕਰਕੇ ਸਾਨੂੰ ਦੱਸੋ ਕਿ ਗੁਰੂ ਸਾਹਿਬ ਜੀ ਕਿੱਥੇ ਨੇ, ਅਸੀਂ ਦਰਸ਼ਨ ਕਰਨੇ ਨੇ, ਤੁਹਾਨੂੰ ਪਤਾ ਹੈ। ਬਾਬਾ ਜੀ ਦਾ ਬਚਨ ਮੰਨ ਕੇ ਸੰਗਤਾਂ ਨੇ ਘੋੜੀ ਨੂੰ ਸ਼ਿੰਗਾਰਿਆ, ਅਰਦਾਸ ਬੇਨਤੀ ਕਰਕੇ Goindwal Sahib ਤੋਂ ਤੋਰਿਆ ਬਾਬਾ ਬੁੱਢਾ ਸਾਹਿਬ ਜੀ ਨੇ। ਅੱਗੇ ਅੱਗੇ ਘੋੜੀ, ਪਿੱਛੇ ਪਿੱਛੇ ਬਾਬਾ ਬੁੱਢਾ ਸਾਹਿਬ ਜੀ ਅਤੇ ਸੰਗਤਾਂ ਚੱਲਦੀਆਂ ਹੋਈਆਂ ਇਸ ਅਸਥਾਨ ਤੇ ਪਹੁੰਚੀਆਂ। ਸੰਨ ਬੀਚ ਨਰ ਜੋ ਲਖ ਜਾਵੈ, ਸੋ ਨਰ ਜਮ ਕੈ ਪੰਥ ਨਾ ਪਾਵੈ।
ਤੁਸੀਂ ਦੇਖ ਰਹੇ nirpakh post, ਤਾਂ ਮੈਂ ਹਾਂ ਜਸਵੀਰ ਸਿੰਘ ਛੀਨਾ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਸੰਨ ਸਾਹਿਬ ਵਿੱਚ। ਗੁਰਦੁਆਰਾ ਸੰਨ ਸਾਹਿਬ ਇੱਕ ਮੈਂ ਇੱਕ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਦਰਸ਼ਨ ਕਰਾਏ ਜਾਣ ਸੰਗਤ ਨੂੰ ਘਰ ਬੈਠੀ ਨੂੰ, ਕਿ ਇਹ ਉਹ ਗੁਰਦੁਆਰਾ ਸੰਨ ਸਾਹਿਬ ਆ ਜਿੱਥੇ ਕਹਿੰਦੇ ਆ ਕਿ ਸੰਨ ਦੇ ਵਿੱਚੋਂ ਨਿਕਲਣ ਦੇ ਨਾਲ 84 ਕੱਟੀ ਜਾਂਦੀ ਹੈ ਤੇ ਇਹ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਇਸ ਜਗ੍ਹਾ ਨੂੰ ਵਰ ਦਿੱਤਾ ਸੀ। ਕਿਵੇਂ ਵਰ ਦਿੱਤਾ ਸੀ ਤੇ ਕੀ ਇੱਥੋਂ ਦੀ ਮਰਿਆਦਾ ਹੈ? ਇੱਥੇ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਵੀ ਹੈ ਪਿੰਡ ਬਾਸਰਕੇ। ਤਾਂ ਇੱਥੇ ਸੰਨ ਸਾਹਿਬ ਜਿਹੜਾ Baba Budha Ji ਜਦੋਂ Goindwal Sahib ਤੋਂ ਗੁਰੂ ਅਮਰਦਾਸ ਜੀ ਕਿਸੇ ਗੱਲੋਂ ਨਾਰਾਜ਼ ਹੋ ਕੇ ਆ ਗਏ ਸਨ, ਤਾਂ ਇਸ ਕਮਰੇ ਦੇ ਵਿੱਚ ਉਹਨਾਂ ਨੇ ਆ ਕੇ ਤਾਂ ਕਮਰਾ ਬੰਦ ਕਰ ਦਿੱਤਾ ਸੀ ਤੇ ਬਾਹਰ ਇੱਕ ਪੋਸਟਰ ਲਾ ਦਿੱਤਾ ਸੀ ਕਿ ਜਿਹੜਾ ਵੀ ਇਹ ਦਰਵਾਜ਼ਾ ਖੜਕਾਊਗਾ ਜਾਂ ਖੋਲੂਗਾ, ਉਹ ਮੇਰਾ ਸਿੱਖ ਨਹੀਂ। ਪਰ Baba Budha Ji ਸਾਹਿਬ ਜਦੋਂ ਇੱਥੇ ਪਹੁੰਚਦੇ ਸੰਗਤ ਦੇ ਨਾਲ, ਸੰਗਤ ਦਰਸ਼ਨ ਕਰਨਾ ਚਾਹੁੰਦੀ ਆ ਤਾਂ ਇਸ ਜਗ੍ਹਾ ਤੇ ਪਹੁੰਚਦੇ ਤੇ ਬਾਬਾ ਬੁੱਢਾ ਸਾਹਿਬ ਜਦੋਂ ਵੇਖਦੇ ਆ ਕਿ ਸਾਹਮਣੇ ਲਿਖਿਆ ਹੋਇਆ ਹੈ ਕਿ ਜਿਹੜਾ ਵੀ ਇਹ ਦਰਵਾਜ਼ਾ ਖੜਕਾਊਗਾ ਜਾਂ ਖੋਲੇਗਾ, ਉਹ ਮੇਰਾ ਸਿੱਖ ਨਹੀਂ। ਉਹ ਪਿੱਛੋਂ ਦੀ ਇੱਕ ਕਮਰੇ ਨੂੰ ਸੰਨ ਲਾ ਕੇ ਤੇ ਪਿੱਛੋਂ ਦੀ ਲੰਘਦੇ ਨੇ ਤੇ ਕਹਿੰਦੇ ਨੇ, ਗੁਰੂ ਸਾਹਿਬ, ਅਸੀਂ ਤੁਹਾਡਾ ਹੁਕਮ ਕਾਇਮ ਰੱਖਿਆ। ਤਾਂ ਗੁਰੂ ਸਾਹਿਬ ਖੁਸ਼ ਹੋ ਕੇ ਕਹਿੰਦੇ ਨੇ ਕਿ ਜਿਹੜਾ ਵੀ ਇਸ ਸੰਨ ਦੇ ਵਿੱਚ ਦੀ ਲੰਘੂਗਾ, ਉਹਦੀ 84 ਕੱਟੀ ਜਾਊਗੀ। ਸਾਡੇ ਨਾਲ ਇੱਥੋਂ ਦੇ ਪਾਠੀ ਸਿੰਘ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਇੱਥੋਂ ਦਾ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪਾਵਨ ਸਥਾਨ ਗੁਰੂ ਅਮਰਦਾਸ ਸਾਹਿਬ ਜੀਆਂ ਦੀ ਚਰਨ ਛੋਹ ਪ੍ਰਾਪਤ ਹੈ। ਗੁਰੂ ਅਮਰਦਾਸ ਸਾਹਿਬ ਜੀ ਦਾ ਜਨਮ ਵੀ ਇਸ ਹੀ ਨਗਰ ਵਿੱਚ ਹੋਇਆ ਸੀ। ਗੁਰੂ ਅਮਰਦਾਸ ਸਾਹਿਬ ਜੀ ਜਦੋਂ ਗੁਰੂ ਅੰਗਦ ਸਾਹਿਬ ਜੀ ਦੀ ਸੇਵਾ ਕਰਦੇ ਸੀ ਤਾਂ 12 ਸਾਲ ਗੁਰੂ ਅੰਗਦ ਸਾਹਿਬ ਜੀ ਦੀ ਗੁਰੂ ਅਮਰਦਾਸ ਸਾਹਿਬ ਜੀ ਨੇ ਸੇਵਾ ਕੀਤੀ। ਤਾਂ ਗੁਰੂ ਅੰਗਦ ਸਾਹਿਬ ਜੀ ਗੁਰੂ ਅਮਰਦਾਸ ਸਾਹਿਬ ਜੀ ਦੀ ਸੇਵਾ ਸਿਮਰਨ ਭਗਤੀ ਤੋਂ ਖੁਸ਼ ਹੋ ਕੇ ਗੁਰਤਾ ਗੱਦੀ ਗੁਰੂ ਅਮਰਦਾਸ ਸਾਹਿਬ ਜੀਆਂ ਨੂੰ ਬਖਸ਼ੀ। ਤਾਂ ਗੁਰੂ ਅਮਰਦਾਸ ਸਾਹਿਬ ਜੀਆਂ ਨੂੰ ਨਾਲ ਹੀ ਇਹ ਹੁਕਮ ਕੀਤਾ ਕਿ ਤੁਸੀਂ ਖਡੂਰ ਸਾਹਿਬ ਤੋਂ Goindwal Sahib ਚਲੇ ਜਾਣਾ, ਕਿਉਂਕਿ ਗੁਰਤਾ ਗੱਦੀ ਦੇ ਲਾਲਚ ਵਿੱਚ ਗੁਰੂ ਅੰਗਦ ਸਾਹਿਬ ਜੀ ਦੇ ਸਾਹਿਬਜ਼ਾਦੇ ਭਾਈ ਦਾਤੂ ਜੀ, ਭਾਈ ਦਾਸੂ ਜੀ ਇਸ ਗੱਲ ਤੋਂ ਈਰਖਾ ਕਰਦੇ ਸੀ ਕਿ ਗੁਰਤਾ ਗੱਦੀ ਸਾਨੂੰ ਮਿਲਣੀ ਚਾਹੀਦੀ ਸੀ। ਇਸ ਕਰਕੇ ਗੁਰੂ ਅਮਰਦਾਸ ਸਾਹਿਬ ਜੀਆਂ ਨੂੰ ਗੁਰੂ ਅੰਗਦ ਸਾਹਿਬ ਜੀਆਂ ਨੇ ਹੁਕਮ ਕੀਤਾ ਕਿ ਤੁਸੀਂ Goindwal Sahib ਚਲੇ ਜਾਣਾ, ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ। ਤਾਂ ਗੁਰੂ ਅਮਰਦਾਸ ਸਾਹਿਬ ਜੀ ਗੋਇੰਦਵਾਲ ਚਲੇ ਗਏ। ਇੱਕ ਦਿਨ ਭਾਈ ਦਾਤੂ ਜੀ ਲੋਕਾਂ ਦੇ ਈਰਖਾਲੂ ਲੋਕਾਂ ਦੇ ਭੜਕਾਉਣ ਤੇ ਕਿ ਗੁਰਤਾ ਗੱਦੀ ਤੁਹਾਨੂੰ ਮਿਲਣੀ ਚਾਹੀਦੀ ਸੀ, ਮਹਾਰਾਜ ਨੂੰ ਕਿਉਂ ਮਿਲ ਗਈ, ਗੁਰੂ ਅਮਰਦਾਸ ਸਾਹਿਬ ਜੀਆਂ ਨੂੰ ਗੁਰਤਾ ਗੱਦੀ ਕਿਉਂ ਮਿਲੀ? ਇਸ ਕਰਕੇ ਲੋਕਾਂ ਦੇ ਭੜਕਾਉਣ ਤੇ ਭਾਈ ਦਾਤੂ ਜੀ ਈਰਖਾ ਦੇ ਵਿੱਚ ਭਰੇ ਹੋਏ Goindwal Sahib ਗਏ। Goindwal Sahib ਗੁਰੂ ਅਮਰਦਾਸ ਸਾਹਿਬ ਜੀ ਦਾ ਦੀਵਾਨ ਸਜਿਆ ਹੋਇਆ ਸੀ। ਮਹਾਰਾਜ ਤਖਤ ਤੇ ਬਿਰਾਜਮਾਨ ਸਨ। ਭਰੇ ਦੀਵਾਨ ਦੇ ਵਿੱਚ ਭਾਈ ਦਾਤੂ ਜੀ ਨੇ ਗੁਰੂ ਅਮਰਦਾਸ ਸਾਹਿਬ ਜੀ ਦੇ ਲੱਕ ਦੇ ਵਿੱਚ ਜ਼ੋਰ ਦੇ ਨਾਲ ਲੱਤ ਮਾਰੀ। ਗੁਰੂ ਅਮਰਦਾਸ ਸਾਹਿਬ ਜੀ ਤਖਤ ਤੋਂ ਥੱਲੇ ਡਿੱਗ ਪਏ। ਉੱਠ ਕਰਕੇ ਮਹਾਰਾਜ ਜੀਆਂ ਨੇ ਆਪਣਾ ਸਰੀਰ ਸੰਭਾਲਿਆ ਤੇ ਭਾਈ ਦਾਤੂ ਜੀ ਦੀ ਲੱਤ ਘੁੱਟਣ ਲੱਗ ਪਏ। ਕਿਹਾ ਕਿ ਸਾਡਾ ਸਰੀਰ ਬਜ਼ੁਰਗ ਹੋਣ ਕਰਕੇ ਕਠੋਰ ਹੋ ਗਿਆ ਏ, ਤੁਹਾਡੀ ਲੱਤ ਤੇ ਸੱਟ ਤੇ ਨਹੀਂ ਲੱਗੀ, ਤੁਸੀਂ ਵੱਡੇ ਗੁਰੂਆਂ ਦੇ ਸਾਹਿਬਜ਼ਾਦੇ ਹੋ। ਤਾਂ ਗੁਰੂ ਅਮਰਦਾਸ ਸਾਹਿਬ ਜੀਆਂ ਨੇ ਇਹ ਸੋਚਿਆ ਕਿ ਅੱਗੇ ਤੋਂ ਵੀ ਕੋਈ ਈਰਖਾ ਦੇ ਵਿੱਚ ਆ ਕੇ ਐਸੀ ਕੋਈ ਹਰਕਤ ਨਾ ਕਰ ਦੇਣ ਜਿਸ ਦੇ ਨਾਲ ਕੋਈ ਸੰਗਤ ਦਾ ਨੁਕਸਾਨ ਨਾ ਹੋ ਜਾਵੇ। ਆਪਾਂ ਈਰਖਾ ਤੋਂ ਕੀ ਲੈਣਾ? ਈਰਖਾ ਤੋਂ ਦੂਰ ਰਹਿਣ ਵਾਸਤੇ ਗੁਰੂ ਅਮਰਦਾਸ ਸਾਹਿਬ ਜੀ ਨਾ ਕਿ ਨਾਰਾਜ਼ ਹੋ ਕੇ, ਸਿਰਫ ਈਰਖਾ ਤੋਂ ਦੂਰ ਰਹਿਣ ਵਾਸਤੇ ਗੁਰੂ ਅਮਰਦਾਸ ਸਾਹਿਬ ਜੀ ਸੰਗਤ ਨੂੰ ਕਿਸੇ ਨੂੰ ਵੀ ਬਿਨਾਂ ਦੱਸੇ ਹੋਏ ਆਪਣੇ ਇਸ ਜੱਦੀ ਨਗਰ ਵਿੱਚ ਆ ਗਏ। ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਅਸਥਾਨ ਤੇ ਮਾਲ ਡੰਗਰ ਚਾਰਨ ਵਾਲੇ ਗਵਾਲਿਆਂ ਨੇ ਕੱਚਾ ਕੋਠਾ ਬਣਾਇਆ ਸੀ। ਮਹਾਰਾਜ ਉਸ ਕੋਠੇ ਦੇ ਵਿੱਚ ਬੈਠ ਕਰਕੇ ਅਕਾਲ ਪੁਰਖ ਦੇ ਨਾਲ ਸੁਰਤੀ ਜੋੜ ਕਰਕੇ ਸਮਾਧੀ ਲੀਨ ਹੋ ਗਏ। ਉਧਰ Goindwal Sahib ਗੁਰੂ ਅਮਰਦਾਸ ਸਾਹਿਬ ਜੀਆਂ ਦੇ ਦਰਸ਼ਨਾਂ ਨੂੰ ਲੋਚਦੀਆਂ ਹੋਈਆਂ ਸੰਗਤਾਂ ਬਾਬਾ ਬੁੱਢਾ ਸਾਹਿਬ ਜੀ ਕੋਲ ਪਹੁੰਚ ਕੇ ਬੇਨਤੀ ਕੀਤੀ ਕਿ ਬਾਬਾ ਜੀ, ਤੁਸੀਂ ਗੁਰੂ ਸਾਹਿਬ ਜੀ ਦੇ ਅਨੰਨ ਪਿਆਰੇ ਸਿੱਖ ਹੋ, ਤੁਹਾਨੂੰ ਗੁਰੂ ਨਾਨਕ ਸਾਹਿਬ ਜੀਆਂ ਦਾ ਵਰ ਬਖਸ਼ਿਸ਼ ਹੈ ਕਿ ਅਸਾਂ ਤੁਹਾਡੇ ਤੋਂ ਕਦੇ ਓਹਲੇ ਨਾ ਹੋਸਾਂ। ਕਿਰਪਾ ਕਰਕੇ ਸਾਨੂੰ ਦੱਸੋ ਕਿ ਗੁਰੂ ਸਾਹਿਬ ਜੀ ਕਿੱਥੇ ਨੇ, ਅਸੀਂ ਦਰਸ਼ਨ ਕਰਨੇ ਨੇ, ਤੁਹਾਨੂੰ ਪਤਾ ਹੈ। ਤਾਂ ਬਾਬਾ ਬੁੱਢਾ ਸਾਹਿਬ ਜੀਆਂ ਨੇ ਅੱਗੇ ਤੋਂ ਆਪਣੇ ਤੇ ਵਡਿਆਈ ਨਹੀਂ ਲਈ, ਸਗੋਂ ਕਹਿਣ ਲੱਗੇ ਕਿ ਜਿਸ ਘੋੜੀ ਤੇ ਗੁਰੂ ਸਾਹਿਬ ਜੀ ਸਵਾਰੀ ਕਰਦੇ ਸੀ, ਉਹ ਘੋੜੀ ਲੈ ਕੇ ਆਓ, ਜਿੱਥੇ ਗੁਰੂ ਸਾਹਿਬ ਜੀ ਹੋਣਗੇ ਘੋੜੀ ਨੇ ਆਪੇ ਉੱਥੇ ਚਲੇ ਜਾਣਾ। ਬਾਬਾ ਜੀ ਦਾ ਬਚਨ ਮੰਨ ਕੇ ਸੰਗਤਾਂ ਨੇ ਘੋੜੀ ਨੂੰ ਸ਼ਿੰਗਾਰਿਆ।
ਅਰਦਾਸ ਬੇਨਤੀ ਕਰਕੇ Goindwal Sahib ਤੋਂ ਤੋਰਿਆ ਬਾਬਾ ਬੁੱਢਾ ਸਾਹਿਬ ਜੀ ਨੇ। ਅੱਗੇ ਅੱਗੇ ਘੋੜੀ, ਪਿੱਛੇ ਪਿੱਛੇ ਬਾਬਾ ਬੁੱਢਾ ਸਾਹਿਬ ਜੀ ਅਤੇ ਸੰਗਤਾਂ ਚੱਲਦੀਆਂ ਹੋਈਆਂ ਇਸ ਅਸਥਾਨ ਤੇ ਪਹੁੰਚੀਆਂ। ਦਰਵਾਜ਼ੇ ਅਗਾੜੀ ਆ ਕੇ ਸਾਰਿਆਂ ਨੇ ਨਮਸਕਾਰ ਕੀਤੀ, ਪਰ ਦਰਵਾਜ਼ੇ ਤੇ ਲਿਖਿਆ ਸੀ ਕਿ ਜਿਹੜਾ ਦਰਵਾਜ਼ਾ ਖੋਲ੍ਹ ਕੇ ਅੰਦਰ ਆਵੇ, ਉਹ ਗੁਰੂ ਦਾ ਸਿੱਖ ਨਹੀਂ ਹੋਵੇਗਾ। ਤਾਂ ਇਸ ਕਰਕੇ ਬਾਬਾ ਬੁੱਢਾ ਸਾਹਿਬ ਜੀ ਅਤੇ ਸੰਗਤਾਂ ਵਿੱਚੋਂ ਕਿਸੇ ਵੀ ਦਰਵਾਜ਼ਾ ਨਾ ਖੋਲ੍ਹਿਆ। ਬਾਬਾ ਬੁੱਢਾ ਸਾਹਿਬ ਜੀ ਨੇ ਜੁਗਤੀ ਵਰਤਦਿਆਂ ਹੋਇਆਂ ਕੋਠੇ ਦੇ ਪਿਛਲੇ ਪਾਸੇ ਜਾ ਕਰਕੇ ਕੋਠੇ ਨੂੰ ਸੰਨ ਲਵਾਈ। ਉਹ ਸੰਨ ਵਿੱਚੋਂ ਬਾਬਾ ਬੁੱਢਾ ਸਾਹਿਬ ਜੀ ਅਤੇ ਸੰਗਤਾਂ ਅੰਦਰ ਲੰਘ ਕਰਕੇ ਮਹਾਰਾਜ ਜੀ ਦੇ ਦਰਸ਼ਨ ਕੀਤੇ। ਜਦੋਂ ਗੁਰੂ ਸਾਹਿਬ ਜੀਆਂ ਦੀ ਸਮਾਧੀ ਸੁਰਤੀ ਖੁੱਲ੍ਹੀ ਤਾਂ ਬਾਬਾ ਬੁੱਢਾ ਸਾਹਿਬ ਜੀ ਅਤੇ ਸੰਗਤਾਂ ਨੂੰ ਦੇਖ ਕਰਕੇ ਕਹਿਣ ਲੱਗੇ ਕਿ ਬਾਬਾ ਜੀ, ਦਰਵਾਜ਼ੇ ਤੇ ਲਿਖਿਆ ਹੋਇਆ ਬਚਨ ਤੁਸੀਂ ਪੜ੍ਹਿਆ ਨਹੀਂ। ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਉੱਤਰ ਦਿੱਤਾ, ਮਹਾਰਾਜ, ਬਚਨ ਪੜ੍ਹਿਆ ਏ ਤੇ ਮੰਨਿਆ ਵੀ ਏ, ਇਸ ਕਰਕੇ ਅਸਾਂ ਦਰਵਾਜ਼ਾ ਨਹੀਂ ਖੋਲ੍ਹਿਆ, ਅਸੀਂ ਸੰਨ ਲਾ ਕੇ ਅੰਦਰ ਆਏ ਆ। ਤਾਂ ਗੁਰੂ ਸਾਹਿਬ ਜੀ ਇਹ ਦੇਖ ਕਰਕੇ ਬੜੇ ਖੁਸ਼ ਹੋਏ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿਣ ਲੱਗੇ ਕਿ ਆਪ ਜੀ ਬ੍ਰਹਮ ਗਿਆਨੀ ਹੋ, ਪਰਉਪਕਾਰੀ ਸਾਧੂ ਹੋ, ਇਹ ਜੋ ਤੁਸੀਂ ਸੰਨ ਲਾ ਕੇ ਦਰਵਾਜ਼ਾ ਖੋਲ੍ਹ ਦਿੱਤਾ ਏ ਸੰਨ ਦਾ, ਇਹ ਤੁਸੀਂ ਕਲਯੁਗੀ ਜੀਵਾਂ ਤੇ ਪਰਉਪਕਾਰ ਕਰ ਦਿੱਤਾ ਏ, ਇਹ ਮੁਕਤੀ ਦਾ ਦਰਵਾਜ਼ਾ ਖੋਲ੍ਹ ਦਿੱਤਾ ਏ, ਜਿਸ ਮੁਕਤੀ ਨੂੰ ਸਿੱਧ ਕਈ ਜਨਮਾਂ ਤੱਕ, ਕਈ ਯੁੱਗਾਂ ਤੱਕ ਭਗਤੀ ਕਰ ਕਰਕੇ ਪ੍ਰਾਪਤ ਕਰਦੇ ਸੀ। ਜਿਹੜਾ ਵੀ ਜੀਵ ਮਾਈ ਭਾਈ ਸੱਚੀ ਸ਼ਰਧਾ ਭਾਵਨਾ ਦੇ ਨਾਲ ਇਹਦੇ ਵਿੱਚੋਂ ਦੀ ਲੰਘਿਆ ਕਰੇਗਾ, ਅੱਗੇ ਤੋਂ ਵੀ ਉਸ ਦੀ 84 ਕੱਟੀ ਜਾਇਆ ਕਰੇਗੀ, ਜਨਮ ਮਰਨ ਦਾ ਗੇੜ ਖਤਮ ਹੋ ਜਾਵੇਗਾ। ਅਤੇ ਵਰ ਬਖਸ਼ਿਆ, ਸੰਨ ਬੀਚ ਨਰ ਜੋ ਲਖ ਜਾਵੈ, ਸੋ ਨਰ ਜਮ ਕੈ ਪੰਥ ਨਾ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਂ ਇਹ ਵੀ ਜ਼ਰੂਰ ਪੁੱਛਣਾ ਚਾਹਾਂਗਾ ਕਿ ਇੱਥੇ ਕਦੋਂ ਸਮਾਗਮ ਹੁੰਦਾ ਹੈ, ਜਿੱਦਾਂ ਸਾਲਾਨਾ ਜੋੜ ਮੇਲਾ ਜਾਂ ਸਾਲਾਨਾ ਸਮਾਗਮ ਆਪਾਂ ਕਰਾਉਂਦੇ ਹਾਂ?
ਇਹ ਅੱਸੂ ਦੀ ਪੁੰਨਿਆ ਨੂੰ ਹੁੰਦਾ ਵਾ, ਕਈ ਵਾਰ ਭਾਦਰੋਂ ਦੀ ਪੁੰਨਿਆ ਤੇ ਵੀ ਉਹ ਜੋੜ ਮੇਲਾ ਆ ਜਾਂਦਾ ਵਾ। ਜਿਸ ਦਿਨ Goindwal Sahib ਜੋੜ ਮੇਲਾ ਹੋਵੇ, ਉਸੇ ਹੀ ਦਿਨ ਇੱਥੇ ਜੋੜ ਮੇਲਾ ਹੁੰਦਾ ਵਾ।
ਬਾਬਾ ਜੀ, ਇੱਥੇ ਜਿੱਦਾਂ 84 ਦੇ ਵਿੱਚ ਕੋਈ ਸਪੈਸ਼ਲ ਐਤਵਾਰ ਜਿਸ ਤਰ੍ਹਾਂ ਸੰਗਤ ਆਉਂਦੀ ਹੈ ਕਿ ਬਸ ਖੁੱਲ੍ਹਾ ਹੀ ਟਾਈਮ ਆ?
ਉਹ ਸੰਨ ਦੇ ਵਿੱਚੋਂ ਲੰਘਣ ਦਾ ਕੋਈ ਵੀ ਸਮਾਂ ਖੁੱਲ੍ਹਾ ਟਾਈਮ ਆ, ਜਦੋਂ ਦਰਬਾਰ ਖੁੱਲ੍ਹਾ ਹੋਵੇ, ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਦੇ ਦੀਵਾਨਾਂ ਦੀ ਸਮਾਪਤੀ ਦੇ ਪਹਿਲਾਂ ਪਹਿਲਾਂ ਜਦੋਂ ਮਰਜ਼ੀ ਕੋਈ ਸੰਗਤ ਸ਼ਰਧਾ ਭਾਵਨਾ ਦੇ ਨਾਲ ਲੰਘ ਸਕਦੀ ਆ। ਤੇ ਐਤਵਾਰ ਉੱਦਾਂ ਵੀ ਇੱਥੇ ਜੋੜ ਸੰਗਤਾਂ ਆਉਂਦੀਆਂ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੁੰਦਾ ਵਾ ਤੇ ਕਾਫੀ ਸੰਗਤਾਂ ਆਉਂਦੀਆਂ, ਜੁੜ ਕੇ ਬੈਠਦੀਆਂ ਵਾ। ਇਸ ਕਰਕੇ ਕੋਈ ਸਮਾਂ ਨਹੀਂ ਆ, ਜਦੋਂ ਸ਼ਰਧਾ ਭਾਵਨਾ, ਜਦੋਂ ਭਾਵਨਾ ਹੋਵੇਗੀ ਉਦੋਂ ਹੀ ਲੰਘ ਜੇ, ਕੋਈ ਚੱਕਰ ਨਹੀਂ।
ਇੱਥੇ ਕੋਈ ਦੁਖੀ ਬਿਮਾਰ ਵੀ ਲੈ ਕੇ ਆਉਂਦੇ ਨੇ, ਕਹਿੰਦੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਨਾਲ ਉਹਦੇ ਦੁੱਖ ਮੁਸੀਬਤਾਂ ਕੱਟੇ ਜਾਂਦੇ ਨੇ।
ਹਾਂਜੀ, ਇਹ ਸਰੋਵਰ ਵੀ ਗੁਰੂ ਸਾਹਿਬ ਜੀ ਦੇ ਉਸ ਸਮੇਂ ਦਾ ਹੀ ਹੈ ਜਦੋਂ ਗੁਰੂ ਸਾਹਿਬ ਜੀ ਉਸ ਕੋਠੇ ਦੇ ਵਿੱਚ ਬੈਠੇ ਸੀ। ਜਦੋਂ ਦਰਵਾਜ਼ੇ ਬੰਦ ਸੀ ਨਾ, ਤਾਂ ਬਾਬਾ ਬੁੱਢਾ ਸਾਹਿਬ ਜੀਆਂ ਨੇ ਕੰਧ ਨੂੰ ਸੰਨ ਲਵਾਈ, ਤਾਂ ਉਹ ਸਰੋਵਰ ਉਸ ਵਕਤ ਉੱਥੇ ਇੱਕ ਤਲਾਅ ਹੁੰਦਾ ਸੀ ਜਿਸ ਵਿੱਚੋਂ ਮਾਲ ਡੰਗਰ ਪਾਣੀ ਪੀਂਦੇ ਸੀ। ਤਾਂ ਬਾਬਾ ਬੁੱਢਾ ਸਾਹਿਬ ਜੀ ਤੇ ਸੰਗਤਾਂ ਨੇ ਉੱਥੋਂ ਜਲ ਪਾਣੀ ਹੱਥ ਧੋ ਪੈਰ ਧੋ ਕੇ ਜਲ ਵਰਤਿਆ ਤੇ ਫਿਰ ਸੰਨ ਦੇ ਵਿੱਚੋਂ ਦੀ ਲੰਘੇ। ਇਸ ਕਰਕੇ ਇਹ ਸਰੋਵਰ ਵੀ ਪੁਰਾਤਨ ਹੈ ਤੇ ਜੋ ਵੀ ਸ਼ਰਧਾ ਭਾਵਨਾ ਦੇ ਨਾਲ ਇਸ ਦੇ ਵਿੱਚ ਇਸ਼ਨਾਨ ਕਰਦਾ ਹੈ, ਉਹਦੇ ਦੁੱਖ ਦਲਿੱਦਰ ਕੱਟੇ ਜਾਂਦੇ ਨੇ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਗੁਰੂ ਦੇ ਪਿਆਰੇ ਸੇਵਾਦਾਰ ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਆ। ਤਾਂ ਵਾਕਈ ਜਨਮ ਮਰਨ ਦਾ ਸਾਰਾ ਖਤਮ ਹੀ ਕਰ ਦਿੱਤਾ ਸਿਲਸਿਲਾ। ਉਹਨਾਂ ਨੇ ਕਿਹਾ ਕਿ ਜਿਹੜਾ ਵੀ ਕਲਯੁੱਗ ਦੇ ਵਿੱਚ ਇਸ 84 ਥਾਣੀ ਇਸ ਸੰਨ ਦੇ ਵਿੱਚੋਂ ਦੀ ਲੰਘੇਗਾ, ਉਹਦੀ 84 ਕੱਟੀ ਜਾਵੇਗੀ। ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਘਰ ਬੈਠੀ ਸੰਗਤ ਇਸ ਗੁਰਦੁਆਰਾ ਸੰਨ ਸਾਹਿਬ ਦੇ ਦਰਸ਼ਨ ਦਿਦਾਰੇ ਕਰ ਸਕੇ। ਤੁਸੀਂ ਦੇਖਦੇ ਰਹੋ nirpakh post. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।